ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੁਸ਼ਹਿਰੇ ਪੰਨੂਆਂ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਮੰਗਲ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਵੀਰ ਰਾਜਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਅੱਜ ਜਾਣਕਾਰੀ। ਟੋਟਲ ਨਗਾਂ ਦੀ ਗੱਲ ਕਰ ਲਈਏ ਤੇ 6 ਨਗ ਨੇ, ਜਿਨ੍ਹਾਂ ਦੇ ਵਿੱਚੋਂ 5 ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ। 4 ਮੱਝਾਂ ਝੋਟੀਆਂ ਸੂਈਆਂ ਸਵਾਈਆਂ ਨੇ, ਤਿੰਨਾਂ ਦੇ ਮਗਰ ਕੱਟੀਆਂ ਫੀਮੇਲ ਕਾਫ ਆ ਤੇ ਇੱਕ ਮਗਰ ਮੇਲ ਕਾਫ। ਇੱਕ ਮੈਂਹ ਤੁਹਾਨੂੰ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ, ਬੜੀ ਪਲੀ ਪਲੀਤੀ ਆ, ਬੜੀ ਚੰਗੀ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਗੱਬਣ ਮੱਝ ਆ, ਠੀਕ ਆ ਜੀ। ਤੇ ਚਾਰ ਮਹੀਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਵੱਛੀ ਤੁਹਾਨੂੰ ਦਿਖਾਵਾਂਗੇ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆ। ਤਕਰੀਬਨ ਕੋਈ ਦੋ ਤਿੰਨਾਂ ਬੱਚਿਆਂ ਦੇ ਬਿਲਕੁਲ ਜਿਹੜੇ ਦੋਸਤੋ ਨਾੜੂ ਦੇ ਬੱਚੇ ਆ ਤੇ ਤਿੰਨ ਕੱਟੀਆਂ ਮਗਰ ਤਿੰਨਾਂ ਮੱਝਾਂ ਦੇ, ਠੀਕ ਆ ਜੀ, ਦੋ ਮਗਰ ਮੇਲ ਕਾਫ ਆ। ਇਸ ਘਰੋਂ ਦੋਸਤੋ ਤਕਰੀਬਨ ਆਪਾਂ ਦੋ ਤਿੰਨ ਕੁ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ, ਪੰਜ ਮੱਝਾਂ ਝੋਟੀਆਂ ਤੁਹਾਨੂੰ ਦਿਖਾਈਆਂ ਸੀਗੀਆਂ, ਬੜੇ ਭਾਅ ਤੇ ਜਾਇਜ਼ ਸੀਗੇ, ਮਾਲ ਬੜਾ ਸਾਫ ਸੁਥਰਾ ਸੀਗਾ ਤੇ ਕਾਫੀ ਵੀਰਾਂ ਦਾ ਰਿਸਪੌਂਸ ਆਇਆ ਸੀਗਾ ਵੀ ਪਸ਼ੂ ਚੰਗੇ ਸਾਫ ਸੁਥਰੇ ਆ, ਰੇਟ ਪੜਤਾ ਜਾਇਜ਼ ਆ ਭਰਾ ਦਾ, ਠੀਕ ਆ ਜੀ। ਅੱਜ ਫੇਰ ਜਿਹੜਾ ਦੋਸਤੋ ਮੁੱਲ ਵਾਜਬ ਜਾਇਜ਼ ਆ, ਜਿਹੋ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਭਾਅ ਪੜਤਾ ਦੋਸਤੋ ਹੁੰਦਾ, ਠੀਕ ਆ ਜੀ। ਹਰੀਕੇ ਪੱਤਣ ਤੋਂ ਕੋਈ 18-17 ਕਿਲੋਮੀਟਰ ਦੀ ਦੂਰੀ ਆ ਨੁਸ਼ਹਿਰੇ ਪੰਨੂਆਂ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਸਰਹਾਲੀ ਤੋਂ ਕੋਈ 2 4 4 4 5 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਨੁਸ਼ਹਿਰੇ ਪੰਨੂਆਂ। ਆਓ ਕਰਦੇ ਆ ਪੂਰੀ ਗੱਲਬਾਤ। ਤਰੀਕ ਅੱਜ 12 ਫਰਵਰੀ ਹੈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 11 ਕੁ ਵਜੇ ਦਾ। ਸਭ ਤੋਂ ਪਹਿਲਾਂ ਰਾਜਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੋਰ ਰਾਜਵੀਰ, ਠੀਕ ਠਾਕ ਵੀਰੇ?
ਵਧੀਆ ਸੰਧੂ ਸਾਹਿਬ, ਵਧੀਆ। ਤੁਸੀਂ ਸੁਣਾਓ, ਕੀ ਹਾਲ ਚਾਲ ਜੀ?
ਬੜੇ ਵਧੀਆ ਰਾਜਵੀਰ, ਠੀਕ ਠਾਕ ਵੀਰੇ। ਅੱਛਾ, ਉੱਦੇ ਆਪਾਂ ਵੀਰ ਵੀਡੀਓ ਇੱਕ ਪਾਈ ਸੀ, ਪੰਜ ਕੁ ਨਗ ਦਿਖਾਏ ਸੀ ਉੱਦੇ ਵੀ ਆਪਾਂ।
ਹਾਂਜੀ ਵੀਰ ਜੀ, ਹਾਂਜੀ ਸੰਧੂ ਸਾਹਿਬ, ਪੰਜ ਨਗ ਵਿਖਾਏ ਸੀ ਤੇ ਉਹ ਮਾਲ ਤਕਰੀਬਨ ਸ਼ਾਰਟ 'ਚ ਹੀ ਸਾਰਾ ਵਿਕ ਗਿਆ ਸੀ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਰਿਸਪੌਂਸ ਆਇਆ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਇੰਨਾ ਮਾਣ ਬਖਸ਼ਿਆ ਆਪਾਂ ਨੂੰ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਆਪਾਂ ਫੇਰ ਵੀਰਾਂ ਲਈ ਅੱਜ ਉਹਨਾਂ ਦੀ ਡਿਮਾਂਡ ਤੇ ਜਿੰਨੀ ਕੁ ਡਿਮਾਂਡ ਹੈ ਉਸੇ ਹਿਸਾਬ ਨਾਲ ਆਪਾਂ ਅੱਜ ਭਾਅ ਪੜ ਤੇ ਫੇਰ ਲੈ ਕੇ ਆਏ ਆ। ਤੇ
ਲਓ ਵੀ ਠੀਕ ਆ ਜੀ। ਅੱਜ ਦੋਸਤੋ ਅੱਜ ਤੀਜਾ ਚੌਥਾ ਤੀਜਾ ਕੁ ਦਿਨ ਹੀ ਆ ਤਕਰੀਬਨ। ਅੱਜ ਫਿਰ 6 ਨਗ ਵੀਰ ਨੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਤੇ। ਵੈਸੇ ਰਾਜਵੀਰ ਮੱਝਾਂ ਤੇ ਦੋ ਤਿੰਨ ਹੋਰ ਵੀ ਪਾਸੇ ਬੰਨੀਆਂ ਤੁਹਾਡੇ ਕੋਲ।
ਹਾਂਜੀ ਸੰਧੂ ਸਾਹਿਬ, ਇਹ ਡੰਗਰ ਤਿੰਨ ਹੁਣੇ ਆਈਆਂ ਮੱਝਾਂ ਤੇ ਤਿੰਨ ਕੁ ਹੋਰ ਲਈਆਂ ਵਾ, ਉਹ ਸ਼ਾਮ ਤੱਕ ਆ ਜਾਣਗੀਆਂ।
ਹੂੰ ਹੂੰ ਹੂੰ
ਤੇ ਕੋਈ ਵੱਡੀਆਂ ਮੱਝਾਂ ਤਕਰੀਬਨ ਜੇ ਕਿਸੇ ਵੀਰ ਨੇ ਕੋਈ 15-16 ਲੀਟਰ ਵਾਲੀਆਂ ਮੱਝਾਂ ਲੈਣੀਆਂ, 18-20 ਲੀਟਰ ਵਾਲੀਆਂ ਚੰਗੀਆਂ ਹਰਿਆਣੇ ਦੀਆਂ ਝੋਟੀਆਂ, ਉਹ ਵੀ ਆ ਰਹੀਆਂ ਵਾ।
ਠੀਕ ਹੈ ਜੀ। ਵਾਹ, ਠੀਕ ਹੈ,
ਵੀਰ ਕੋਈ ਜੇ ਨੇ ਸਪੈਸ਼ਲ ਆ ਕੇ ਵਿਜ਼ਿਟ ਕਰਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਵੀਰ ਲੈਣ।
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਠੀਕ ਆ ਜੀ। ਮਾਲ ਵੱਡੀ ਗਿਣਤੀ ਦੇ ਵਿੱਚ ਹੁੰਦਾ ਹੈ ਇਸ ਘਰੇ, ਇਸ ਫਾਰਮ ਤੇ। ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵੱਛੀ ਤੋਂ ਕਰ ਲਾਂਗੇ। ਰਾਜਵੀਰ, ਕੀ ਡਿਟੇਲ ਇਹਦੀ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਅੱਜ ਕੋਈ ਚੌਥਾ ਕੁ ਦਿਨ ਹੋ ਗਿਆ ਜੇ, ਮਗਰ ਵੱਛਾ ਜੇ ਇਹਦੇ।
ਹਾਂਜੀ, ਠੀਕ ਹੈ ਜੀ,
ਇਸ ਟਾਈਮ ਜਿਹੜਾ 12 ਕਿਲੋ ਕੋਈ ਵੀਰ ਦੁੱਧ ਮੰਨ ਲੇ, ਬੌਲਾ ਮੰਨ ਲੇ, ਜਿਹੜਾ ਹਾਜ਼ਰ ਤਿਆਰ ਆ, ਪਹਿਲਾ ਸੂਆ ਜੇ।
ਠੀਕ ਹੈ ਜੀ,
ਤੇ ਠੰਡੀ ਸੀਲ ਸਾਫ ਆ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰਾਂ ਚੋਵੇ ਚਵਾਵੇ ਕੋਈ ਭੈਣ ਕਰੇ।
ਠੀਕ ਹੈ ਜੀ। ਵੱਛੀ ਚੰਗੀ ਹੈ, ਥੱਲੇ ਥੁੱਲੇ ਚੰਗੀ ਹੈ ਨਾ। ਲਓ ਵੀ ਦੋਸਤੋ, ਥਣ ਬਹੁਤ ਵਧੀਆ,
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਸਾਫ ਸੁਥਰੀ, ਬਾਕੀ ਥਣ ਲੇਵੇ, ਥਣ ਥੁਣ ਵੇਖੋ ਜੀ ਕਿੰਨੀਆਂ ਵਿਰਲਾਂ ਦੇ ਲੱਗੇ ਜੀ।
ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਅੱਜ 4 ਕੁ ਦਿਨ ਦਾ ਸਮਾਂ ਹੋ ਗਿਆ ਵੱਛੀ ਨੂੰ ਸੂਈ ਨੂੰ ਤੇ ਪਲੂਣ ਪਹਿਲਾ ਸੂਆ ਵੱਛੀ ਸੂਈ ਆ। 12 11 12 12 ਲੀਟਰ ਕੋਈ ਕੱਚਾ ਦੁੱਧ ਮੰਨ ਕੇ ਭਰਾ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਲਵੀ ਜੀ ਵੱਛੀ ਆ, ਥਣਾਂ ਥੁਣਾਂ ਵਾਲੇ ਪਾਸਿਓਂ ਕਮਾਲਾਂ ਹੀ ਹੋਈਆਂ ਬੈਠੀਆਂ, ਠੀਕ ਹੈ ਜੀ। ਆਹ ਵੇਖੋ, ਹੱਥੀ ਮੁੱਠੀ ਵਾਲਾ ਥਣ, ਨੋਕ ਵਾਲਾ ਥਣ, ਠੀਕ ਆ ਜੀ।
ਆਹ ਦੇਖੋ ਜੀ, ਮਗਰ ਇਹਦੇ ਬੱਚਾ ਆ ਗਿਆ ਜੀ। ਠੀਕ ਆ, ਮਗਰ ਬੱਚਾ ਆ ਗਿਆ ਜੀ ਨਾ।
ਹਾਂਜੀ, ਮਗਰ ਵੱਛਾ ਸੰਧੂ ਸਾਹਿਬ, ਵੱਛਾ ਜੀ।
ਠੀਕ ਹੈ ਜੀ, ਮਗਰ ਬੱਚਾ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਵੱਛੀ ਚੰਗੀ ਹੈ ਦੋਸਤੋ, ਕਿਸੇ ਘਰੇ ਭਰਾ ਨੇ ਬਿਲਕੁਲ ਘਰੇ ਚੋਣ ਚਵਾਉਣ ਵਾਸਤੇ ਲੈਣੀ ਹੈ, ਠੀਕ ਹੈ ਜੀ, ਤੇ ਜਰੂਰ ਤੁਸੀਂ ਸੰਪਰਕ ਕਰ ਲਿਓ। ਮਗਰ ਬੱਚਾ, ਡੱਬਾ ਬੱਚਾ ਜੇ ਮਗਰ, ਤੇ ਥਣਾ ਥੁਣਾ ਦੀ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ। ਰਾਜਵੀਰ, ਕੀ ਮੁੱਲ, ਕੀ ਡਿਮਾਂਡ ਇਹਦੀ ਰਹੂਗੀ?
ਸੰਧੂ ਸਾਹਿਬ, ਡਿਮਾਂਡ ਤੇ ਕਰਨ ਨੂੰ ਇਹਦੀ ਭਾਵੇਂ 55,000 ਰੁਪਇਆ ਕਰ ਲਈਏ, 50,000 ਤੇ 2000 ਰੁਪਏ ਛੱਡ ਦਾਂਗੇ, 48,000 ਦੀ ਜਿਹੜੀ ਵੱਛੀ ਆ ਜੱਸ ਨੂੰ ਦੇਵਾਂਗੇ।
ਹਾਂ, 48,000 ਦੀ।
ਹਾਂਜੀ।
ਠੀਕ ਆ।
ਤੇ ਇੱਕ ਗੱਲ ਹੋਰ ਦੇ ਵੀ ਜਿਹੜੇ ਵੀ ਵੀਰ ਆਉਂਦੇ ਆ, ਜੋ ਮੁੱਲ ਕੀਤੇ ਵੀਰ ਜੀ ਲੈਣ ਦੇਣ ਵਾਲੇ ਹੁੰਦੇ ਚੋਂ ਸਿਰਫ 100-200 ਰੁਪਇਆ ਛੋਟ ਵਾਲਾ ਹੀ ਹੁੰਦਾ ਜੇ ਮੁੱਲ।
ਹੂੰ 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 ਹੂੰ
ਤੇ ਕੋਈ ਵੀਰ ਇਹ ਨਾ ਕਿਹਾ ਕਰੇ ਵੀ ਸ਼ਾਇਦ 2 4 5000 ਦੇ ਫਰਕ ਨਾਲ ਮੁੱਲ, ਜੇ ਮੁੱਲ ਸਿਰਫ ਨਿੱਕੇ ਨਿੱਕੇ ਮੁੱਲ ਆ ਤੇ ਉਹ ਸਿਰਫ 100-200 ਰੁਪਏ ਛੋਟ ਦਾ ਹੀ ਫਰਕ ਹੁੰਦਾ ਸਿਰਫ।
ਹੂੰ ਹੂੰ। ਵੀ ਜਿਹੜਾ ਮੌਕੇ ਤੇ ਮੰਗੀ ਰੱਸਾ ਛੜਾਈ ਛੋੜ ਹੀ ਆ ਕੋਈ 100 200 ਇੱਧਰ ਉੱਧਰ।
ਹਾਂ, ਰੱਸਾ ਛਡਾਈ ਜਿਹੜੀ ਹੁੰਦੀ ਏ। ਹਾਂਜੀ ਹਾਂਜੀ ਵੀਰ ਜੀ।
ਲਓ ਵੀ ਇਹ ਦੋਸਤੋ ਵੱਛੀ ਦਾ ਮੁੱਲ ਆ। ਬਾਕੀ ਥੱਲੇ ਥੁੱਲੇ ਬੜੀ ਸਾਫ ਸੁਥਰੀ ਆ।
ਹਾਂਜੀ
ਬਾਕੀ ਹਵਾਨੇ ਚੱਡੇ ਤੇ ਮੇਰਾ ਭਰਾ ਜਿੱਦਾਂ ਮਰਜ਼ੀ ਹੱਥ ਹੁੱਥ ਫੇਰ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਆਂਦੀ ਕੁਛ ਨਹੀਂ ਗੀ ਆ, ਵੇਖੋ ਜੀ, ਬਿਲਕੁਲ ਫੁੱਟਬਾਲ ਵਰਗਾ ਲੇਵਾ, ਠੀਕ ਹੈ ਜੀ।
ਹਾਂਜੀ। ਬਾਕੀ ਠੰਡੀ ਧੀਰੀ ਹੈ, ਜਿੱਦਾਂ ਕੋਈ ਮਰਜ਼ੀ ਆ ਵੇਖੋ। ਹਾਂਜੀ,
ਵੰਗਾ ਰੱਸੀ ਪਾਉਣੀ ਕਿਸੇ ਭਰਾ ਦੀ ਖੁਸ਼ੀ ਆ। ਆਹ ਦੇਖੋ ਜੀ,
ਬਾਕੀ ਠੰਡੀ ਧੀਰੀ ਆ, ਕੋਈ ਭਰਾ ਜਿੱਦਾਂ ਮਰਜ਼ੀ ਚੋਵੇ ਤਸੱਲੀ ਕਰੇ।
ਠੀਕ ਆ ਵੀ, ਠੀਕ ਆ।
ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਰਾਜਵੀਰ ਆਪਣੇ ਕੋਲ ਇੱਕ ਆ ਮੱਝ ਖੜੀ ਹੈ ਵੀਰੇ।
ਹਾਂਜੀ। ਇਹ ਝੋਟੀ ਪਹਿਲਾ ਸੂਆ ਸੂਈ ਜੇ ਸੰਧੂ ਸਾਹਿਬ।
ਠੀਕ ਆ, ਪਹਿਲਾਂ ਨੇ।
ਹਾਂਜੀ, ਪਹਿਲਾ ਸੂਆ ਸੂਈ ਜੇ। ਇਸ ਟਾਈਮ ਇਹਦੇ ਥੱਲੇ ਜਿਹੜਾ ਵਾ 8 ਤੋਂ 9 ਕਿਲੋ ਦੁੱਧ ਤਿਆਰ ਜੇ ਤੇ ਮਗਰ ਇਹਦੇ ਕੱਟਾ ਜੇ।
ਠੀਕ ਆ ਜੀ। ਲਓ ਵੀ ਮਗਰ ਕੱਟਾ ਦੋਸਤੋ, ਪਹਿਲਾ ਸੂਆ ਇਹ ਸੂਈ ਆ, ਠੀਕ ਆ ਜੀ। 8-9 ਦਿਨ ਦਾ ਸਮਾਂ ਹੋ ਗਿਆ। ਦੁੱਧ ਕਿੰਨੇ ਕੁ ਦਿਨ ਚੱਲਣ ਡਈ ਹੋਊਗੀ?
ਇਸ ਟਾਈਮ 8-9 ਕਿਲੋ ਦੁੱਧ ਤੇ ਹੈਗੀ ਜੀ।
8-9 ਕਿਲੋ ਦੁੱਧ। ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਇਸ ਟਾਈਮ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਆ। ਲਓ ਵੀ ਦਿਨ 15 ਹੋਏ ਆ, ਠੀਕ ਆ ਜੀ, 15 ਦਿਨ ਹੋ ਗਏ ਆ। 8-9 ਕਿਲੋ ਦੁੱਧ ਤੇ ਪਹਿਲਾ ਸੂਆ ਦੋਸਤੋ ਪਲੂਣ ਇਹ ਝੋਟੀ ਸੂਈ ਆ, ਮਗਰ ਕੱਟਾ ਆ ਗਿਆ, ਠੀਕ ਆ ਜੀ। ਮਗਰ ਮੇਲ ਕਾਫ ਆ। ਬਾਕੀ ਮੂੰਹ ਮੱਥੇ ਦੀ ਕਰੋ ਚੈੱਕ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਆਹ ਫੇਸ ਮੱਥੇ 'ਚ ਫੁੱਲ, ਠੀਕ ਆ ਜੀ। ਤੇ ਆਹ ਲੇਵੇ ਵਾਲੀ ਸਾਈਡ ਤੋਂ ਤੁਹਾਨੂੰ ਵਿਖਾ ਦਿੰਦੇ ਆਪਾਂ, ਥਣ ਥੁਣ ਕਰੋ ਚੈੱਕ। ਠੀਕ ਆ ਜੀ, ਤੋਰ ਲਓ ਵੀਰ। ਲਓ ਵੀ 8-9 8-9 ਦੇ ਦਰਮਿਆਨ ਤੇ ਇਹ ਦੋਸਤੋ ਚੱਲਣ ਡਈ ਆ, 15 ਦਿਨਾਂ ਦੀ ਸੂਈ ਤੇ 15 ਦਿਨਾਂ ਦੀ ਸੂਈ ਆ, ਸਿੰਗਲ ਹੱਡੀ ਦੀ ਆ, ਬਿਲਕੁਲ ਕਾਗਜ਼ ਵਰਗੀ ਚਮੜੀ ਆ, ਠੀਕ ਆ ਜੀ, ਪਤਲੇ ਪਿੰਡੇ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਰਾਜਵੀਰ, ਬਾਕੀ ਕਿਸੇ ਪਸ਼ੂ ਦੀ ਚਵਾਈ ਚਬੂਈ ਦੇ ਵਿੱਚ ਕੋਈ ਭੂਰ ਛੱਟਾ, ਕੋਈ ਦੂਜੀ ਤੀਜੀ ਘਾਟ ਹੋਈ ਤਾਂ ਜ਼ਰੂਰ।
ਸੰਧੂ ਸਾਹਿਬ, ਚਵਾਈ ਚੁਈ ਸਾਰੇ ਡੰਗਰਾਂ ਦੀ ਇੱਕ ਨੰਬਰ ਹੋਊਗੀ, ਕੋਈ ਪੂਰ ਛੱਟਾ ਨਹੀਂ ਹੋਊਗਾ ਜੀ।
ਹਾਂ, ਠੀਕ ਆ।
ਹਾਂਜੀ।
ਤੇ ਇਹ ਕੀ ਮੁੱਲ ਦੀ ਆ, ਕੀ ਰੇਟ ਰਹੂਗਾ ਇਹਦਾ?
ਸੰਧੂ ਸਾਹਿਬ, ਇਹ ਮੁੱਲ ਇਹਦਾ 80,000 ਆ, 75,000 ਦੀ ਜੱਸ ਨੂੰ ਆਈ।
ਹਾਂਜੀ, 75 ਦੀ।
ਹਾਂਜੀ,
ਠੀਕ ਆ ਜੀ। ਬੱਚਾ ਦਾ ਕੱਟਾ ਕਿਹੜੇ ਪਾਸੇ ਜੀ?
ਕੱਟਾ ਇਹਦਾ ਆ ਜੀ।
ਲਓ ਜੀ, ਇਹਦਾ ਮੇਲ ਕਾਫ ਆ ਦੋਸਤੋ, ਬੱਚਾ ਕਰ ਲਓ ਚੈੱਕ, ਠੀਕ ਹੈ ਜੀ। ਆਹ ਕੱਟਾ ਜੇ, ਠੀਕ ਹੈ ਜੀ, ਮੱਥੇ ਮੁੱਥੇ ਦਾ ਬਿਲਕੁਲ ਬਲੈਕ ਇਹ ਕੱਟਾ, ਠੀਕ ਹੈ ਜੀ।
ਹਾਂਜੀ
15 ਕੁ ਦਿਨਾਂ ਦਾ ਬੱਚਾ ਹੋਊਗਾ, ਤੁਸੀਂ ਇੱਕ ਜੱਜ ਕਰ ਦਿਓ, ਠੀਕ ਹੈ ਜੀ। ਇੱਧਰ ਤੁਹਾਨੂੰ ਆਪਾਂ ਲਾਗਿਓਂ ਥਣ ਵਿਖਾ ਦਈਏ। ਆਹ ਲਓ ਜੀ, ਰਾਜਵੀਰ, ਇੱਕ ਮਾਰਨਿੰਗ ਚਵਾਈ ਦਾ ਸਮਾਂ ਨੋਟ ਕਰਾ ਦਿਓ, ਕੀ ਸੀਗਾ?
ਮਾਰਨਿੰਗ ਸੰਧੂ ਸਾਹਿਬ ਹੋਣੇ ਆ ਵੀ ਭੈਣ ਭਰਾ ਜਿਹੜੇ 10 ਵਜੇ ਆਉਣੇ ਸ਼ੁਰੂ ਹੋ ਜਾਂਦੇ ਆ ਤੇ 4 ਵਜੇ ਜਿਹੜੀ ਆ ਚਵਾਈ ਅੱਜ ਹੋ ਗਈ ਸੀ।
ਮਾਰਨਿੰਗ 4 ਵਜੇ।
4 ਵਜੇ ਦੀ ਚਵਾਈ ਹੋ ਗਈ। ਉਹ ਚਲੋ ਤੁਹਾਡੇ ਨਾਲ ਗੱਲ ਕੱਲ ਹੋਈ ਸੀ, ਤਾਂ ਕਰਕੇ ਅਸੀਂ ਆਖਿਆ ਵੀ ਚਲੋ ਨਾਲੇ ਵੀਡੀਓ ਬਣ ਜੂਗੀ।
ਠੀਕ ਆ ਜੀ। ਬਾਕੀ ਥਣ ਥਣ ਪੋਲਾ ਜਿਹੜਾ ਮੋਟਾ ਥਣ ਰੱਖਦੀ ਆ।
ਮੈਂ ਨਾ ਸੰਧੂ ਸਾਹਿਬ ਚਵਾਈ ਚੂਈ ਇੱਕ ਨੰਬਰ ਹੋਊਗੀ, ਕੋਈ ਧਾਰ ਦਾ ਫਰਕ ਨਾ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਲੈ ਵੀ ਰਾਜਵੀਰ, ਕੀ ਮੁੱਲ ਦੱਸਿਆ ਦਾ ਲੈਣ ਦੇਣ?
75,000 ਦੀ ਸੰਧੂ ਸਾਹਿਬ ਝੋਟੀ ਦੇਵਾਂਗੇ।
75,000 ਦੀ।
ਹਾਂਜੀ।
ਲਓ ਵੀ 75,000 ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ, ਪਹਿਲਾ ਸੂਆ। ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਆਮ ਝੋਟੀ ਆ ਗਈ ਹੈ ਵੀਰ,
ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ ਝੋਟੀ ਸੂਈ ਜੇ, ਤਾਜੀ ਸੂਈ ਜੇ, ਆ ਨਾੜੂ ਤੇ ਇਹਦੇ ਮਗਰ ਕੱਟੀ ਜੇ।
ਦੂਸਰਾ ਸੂਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਸ ਟਾਈਮ ਜਿਹੜਾ ਵਾ 9 ਤੋਂ 10 ਕਿਲੋ ਜਿਹੜਾ ਵਾ ਹਾਜ਼ਰ ਹੈਗਾ ਜੀ।
ਬੋਲੇ ਬੋਲਾ ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ ਹਾਂਜੀ। ਹਾਂਜੀ, ਅੱਜ ਤੀਜਾ ਦਿਨ ਜੀ।
ਠੀਕ ਹੈ ਜੀ। ਲਓ ਦੋਸਤੋ, ਅੱਜ ਤੀਜਾ ਦਿਨ ਆ ਤੇ 9 ਕਿਲੋ 9 ਤੋਂ ਪਲੱਸ ਇਸ ਵਕਤ ਬੋਲਾ ਦੇ ਥੱਲੇ ਹਾਜ਼ਰ ਆ। ਕੁੰਡੀ ਚੂਰ ਆ, ਠੀਕ ਹੈ ਜੀ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ। ਫੇਸ ਕੁਆਲਿਟੀ ਵੇਖੋ, ਲੰਬੀ ਧੌਣ ਆ, ਲੰਬੀ ਗਰਦਨ ਆ, ਲੰਬਾ ਫੇਸ। ਬਾਕੀ ਵੇਲ ਬੂਲ ਵੀ ਚੰਗੀ ਆ, ਠੀਕ ਆ ਜੀ। ਲੰਬਾਈ ਮੈਂਹ ਦੀ ਵੀ ਤੁਸੀਂ ਚੈੱਕ ਕਰ ਲਓ ਆ। ਠੀਕ ਹੈ ਜੀ, ਤੋਰ ਲਿਓ ਜਗਾ।
ਘਰਾਂ ਘਰਾਂ ਚੋਂ ਪਸ਼ੂ ਲਈਦੇ ਥੋੜੇ ਡਰਦੇ ਆ ਮਗਰ ਕੈਮਰੇ ਤੋਂ।
ਹੂੰ ਹੂੰ ਲਓ ਵੀ, ਠੀਕ ਆ ਜੀ। ਸੋ 9 10 9 10 ਕਿਲੋ ਬੋਲਾ ਹੀ ਅੱਜ ਦੂਜੇ ਤੀਜੇ ਦੂਜੇ ਦਿਨ ਦੀ ਸੂਈ ਦੇ ਥੱਲੇ, ਠੀਕ ਆ ਜੀ। ਦੂਜਾ ਸੂਆ ਤੇ ਕੱਦ ਕੁੱਦ ਤੁਸੀਂ ਨੋਟ ਕਰ ਲਓ, ਠੀਕ ਆ ਜੀ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ।
ਇਧਰ ਤੱਕ
ਬਾਕੀ ਇੱਧਰ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਵੇਖ ਲਓ, ਠੀਕ ਆ ਜੀ। ਆ ਕਰ ਲਓ ਚੈੱਕ। ਠੀਕ ਆ ਜੀ। ਇਹਦਾ ਬੱਚਾ ਕਿਹੜੇ ਪਾਸੇ ਆ?
ਸੰਧੂ ਸਾਹਿਬ ਆ ਕੱਟੀ ਇਹਦੀ।
ਲਓ ਜੀ, ਆ ਕੱਟੀ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ
ਆਹ ਦੇਖੋ ਜੀ, ਬਿਲਕੁਲ ਕੂਲੇ ਬੱਚੇ ਆ ਜੀ, 2 2 3 2 3 ਦਿਨਾਂ ਦੇ ਦਰਮਿਆਨ ਜਿਹੜਾ ਇਹਨਾਂ ਦਾ ਸੂਆ। ਅੱਛਾ ਰਾਜਵੀਰ, ਬੋਲਾ ਕੋਈ ਚਲੋ 9 10 9 10 ਕਿਲੋ ਬੋਲਾ, ਇਹ ਕਿੰਨੇ ਦੀ ਹੋ ਰਹੀ ਅੱਜ?
ਹਾਂਜੀ। ਇਹ ਸੰਧੂ ਸਾਹਿਬ ਡਿਮਾਂਡ ਇਹਦੀ 1 ਲੱਖ ਰੁਪਈਆ ਏ, 95,000 ਦੀ ਜੈਸ ਨੂੰ ਝੋਟੀ ਦੇ।
ਹਾਂਜੀ, 95,000 ਦੀ।
ਹਾਂਜੀ, 95,000 ਦੀ।
ਲਓ ਵੀ 95,000 ਦੀ ਦੋਸਤੋ ਵੀਰਾਂ ਦੀ ਦੇਵਾਂਗੇ ਆਪਾਂ।
ਦੁੱਧ ਜਿਹੜਾ ਆਰਾਮ ਨਾਲ ਝੋਟੀ ਜਿਹੜੀ ਆ 13 14 13 14 ਕਿਲੋ ਦੁੱਧ ਜਿਹੜਾ ਭਰੂਗੀ ਝੋਟੀ।
ਅੱਛਾ ਜੀ।
ਹਾਂਜੀ, ਕਿਉਂਕਿ ਸਟਾਰਟਿੰਗ ਬਹੁਤ ਜ਼ਿਆਦਾ ਚੰਗੀ ਆ, ਬਾਕੀ ਥਣ ਲੇਵੇ ਵੀ ਸਾਫ ਸੁਥਰੀ ਆ, ਚਵਾ ਚੂ ਬਹੁਤ ਵਧੀਆ ਜੀ। ਬਾਕੀ ਪਲੱਸ ਪੁਆਇੰਟ ਹੋ ਜਾਂਦਾ ਕੱਟੀ ਮਗਰ ਜੇ, ਵੀ ਆਮ ਤੌਰ ਤੇ ਘਰਾਂ ਦੇ ਵਿੱਚ ਹੁੰਦਾ ਵਾ ਵੀ ਚਲੋ ਬੱਚਾ ਤਿਆਰ ਕਰਨਾ ਹੈ, ਮਗਰ ਕੱਟੀ ਤਿਆਰ ਹੋ ਜਾਂਦੀ ਹੈ।
ਆਹ ਵੀ ਬੱਚਾ ਮਗਰ ਤਿਆਰ ਕਰ ਲਾਂਗੇ, ਸ਼ੌਂਕ ਰੱਖਦੇ ਆ ਵੀ ਕੱਟੀ ਕੁੱਟੀ ਸਾਂਭ ਲਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਗਰ ਕੱਟੀ ਵੀ ਬਹੁਤ ਪਲੀ ਪਲੀਤੀ ਆ। ਆ ਕਰੋ ਚੈੱਕ।
ਹਾਂਜੀ, ਕੱਟੀ ਵੀ ਬਾਕੀ ਮਗਰ ਹੁਣ ਇਹ ਨਹੀਂ ਪਤਾ ਵੀ ਕਿਹੜੇ ਟੀਕੇ ਟੂਕੇ ਦੀ ਜੇ, ਤੇ ਬਾਕੀ ਚੰਗੇ ਟੀਕੇ ਦੀ।
ਨਾ ਚੰਗੀ ਆ ਕੱਟੀ, ਸ਼ਾਹੀ ਸ਼ੂਈ ਬੜੀ ਆ।
ਹਾਂਜੀ, ਸ਼ਾਹੀ ਸ਼ੂਈ ਬਹੁਤ ਸੋਹਣੀ ਆ।
ਲਓ ਵੀ ਬਹੁਤ ਸੋਹਣਾ ਦੋਸਤੋ, ਇਹ ਵੀ ਜਿਹੜਾ ਜੋੜਾ ਚੰਗਾ, ਠੀਕ ਆ ਜੀ।
ਹਾਂਜੀ ਹਾਂਜੀ।
ਇੱਧਰ ਇੱਕ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਇੱਧਰ ਮੱਝ ਦਿਖਾ ਦਿੰਦੇ ਆ, ਵੈਸੇ ਵੇਰਵਾ ਚੌਥੇ ਨੰਬਰ ਤੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਰਾਜਵੀਰ, ਇਹਦਾ ਵੇਰਵਾ ਕੀ ਡਿਟੇਲ ਆ ਭਰਾ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਵੀ ਅੱਜ ਕੋਈ 6 ਦਿਨ ਹੋ ਗਏ, 6-7 ਦਿਨ।
ਹਾਂਜੀ,
ਇਸ ਟਾਈਮ ਇਹ ਵੀ ਜਿਹੜੀ ਆ 10 ਕਿਲੋ ਦੁੱਧ ਤੇ ਚੱਲਣ ਦੀ ਜੇ, ਤੇ ਮਗਰ ਇਹਦੇ ਵੀ ਕੱਟੀ ਜੇ।
ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ।
ਸੂਬਿਆਂ ਦੇ ਵਿੱਚ ਕਿੰਨਵਾਂ ਹੋਊਗੀ ਫਿਰ?
ਸੂਏ ਦੇ ਵਿੱਚ ਸੰਧੂ ਸਾਹਿਬ ਤੀਜਾ ਸੂਆ ਹੋਊਗੀ।
ਤੀਜਾ ਸੂਆ।
ਹਾਂਜੀ
ਲਓ ਵੀ ਤੀਜਾ ਸੂਆ, ਠੀਕ ਆ ਜੀ। 6 7 6 7 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਮਗਰ ਇਹਦੇ ਵੀ ਕੱਟੀ ਆ ਤੇ 10 ਕਿਲੋ ਇਸ ਵਕਤ ਬੋਲੇ ਤੋਂ ਬਾਹਰ ਕੱਚਾ ਦੁੱਧ ਮੰਨ ਲੈ ਕੋਈ ਭਰਾ ਦੁੱਧ ਹੀ ਮੰਨ ਕੇ ਸੌਦਾ ਕਰ ਲੇ, 10 ਕਿਲੋ ਨੈਟ ਦੇ ਥੱਲੇ ਦੁੱਧ।
ਹਾਂਜੀ, ਇਹਦੇ ਮਗਰ।
ਕੱਦ ਕੁੱਦ ਵੱਡਾ ਹੈ, ਇਸ ਮੈਂਹ ਦਾ, ਠੀਕ ਆ ਜੀ। ਬਾਕੀ ਗੋਲ ਸਿੰਗ ਤੇ ਹਾਈਟ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਇਹਦੀ ਤੁਹਾਨੂੰ ਨੋਟ ਕਰਾ ਦਿੰਦੇ ਆ। ਚੋਣ ਚਵਾ ਦੀ ਓਕੇ ਰਿਪੋਰਟ ਹੈ ਵੀ?
ਬਿਲਕੁਲ ਓਕੇ ਹੈ ਜੀ, ਬਿਲਕੁਲ ਓਕੇ, ਚੋਣ ਚਾਣ ਬਿਲਕੁਲ ਇੱਕ ਨੰਬਰ ਜੇ।
ਠੀਕ ਆ ਜੀ।
ਹਾਂਜੀ।
ਲਓ ਜੀ, ਠੀਕ ਆ ਜੀ, ਇਹ ਢਾਂਚਾ ਦੋਸਤੋ, ਇਹ ਬਣਤਰ ਇਸ ਮੈਂਹ ਦੀ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਆ, ਪਤਲੀ ਚਮੜੀ ਆ। ਤੇ ਬਾਕੀ ਮਾਰਨਿੰਗ ਦਾ ਤੁਹਾਨੂੰ ਟਾਈਮ ਵੀ ਨੋਟ ਕਰਾ ਦਿੱਤਾ ਵੀ 4 ਵਜੇ ਚੁਆਈ ਜਿਹੜੀ ਵੀਰਾਂ ਦਾ ਵੀ ਆਪਾਂ ਕੀਤੀ ਆ। ਵੈਸੇ ਗਾਹਕ ਗੂਹਕ ਭੈਣ ਭਰਾ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ ਕਿ 9 ਵਜੇ, 10, 9 ਵਜੇ। ਹੁਣ ਤਕਰੀਬਨ 11 ਕੁ ਵਜੇ ਦਾ ਸਮਾਂ, ਠੀਕ ਆ। ਬਾਕੀ ਇੱਕ ਥਣਾਂ ਤੋਂ ਤੁਸੀਂ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਵੀਰ ਦੱਸਣ ਦਿਆ, ਪੋਲੀ ਹੈ ਚੋਣ ਚਵਾ ਦੀ। ਬਾਕੀ ਥਣ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਾ, ਦੂਹਰਾ ਥਣ ਆ ਤੇ ਚੰਗੇ ਸੋਹਣੇ ਜੁੱਸੇ ਦੇ ਵਿੱਚ ਭਾਰਾ ਪਿੰਡਾ, ਠੀਕ ਆ ਜੀ। ਸੋ ਇਹ ਵਜਨ ਵਜੂਦ ਵਿੱਚ ਤੇ ਮਗਰ ਇਹਦੇ ਵੀ ਕੱਟੀ ਤੁਹਾਨੂੰ ਦਿਖਾ ਦਿੰਨੇ ਆਪਾਂ ਇੱਕ ਵਾਰੀ, ਉਸ ਤੋਂ ਬਾਅਦ ਰੇਟ ਪੁੱਛ ਲਵਾਂਗੇ, ਠੀਕ ਆ ਜੀ।
ਹਾਂਜੀ, ਆ ਕੱਟੀ ਹੈ ਜੀ।
ਆ ਲਓ ਜੀ, ਤੇ 6-7 ਹਫ਼ਤੇ ਦਾ ਬੱਚਾ ਹੋਊਗਾ ਹੈ।
ਹਾਂਜੀ, ਇੰਨੇ ਦਾ ਹੈਗਾ ਜੇ, 6 ਦਿਨ 7 ਦਿਨ।
ਠੀਕ ਆ।
ਹਾਂਜੀ।
ਰਾਜਵੀਰ, ਕੀ ਮੁੱਲ ਇਹਦਾ ਭਰਾ, ਕਿੰਨੇ ਕਈ ਡਿਮਾਂਡ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਜਿੱਡੀ ਚੰਗੀ ਮੱਝ ਆ ਜੀ, ਭਾਵੇਂ ਲੱਖ ਰੁਪਇਆ ਮੁੱਲ ਕਰ ਲਈਏ ਤਾਂ ਵੀ ਵਿਕਦੀ ਜੇ, ਪਰ ਆਪਾਂ ਜਿਹੜਾ ਵੀਰਾਂ ਨੇ ਬਹੁਤ ਮਾਣ ਬਖਸ਼ਿਆ ਉਸ ਹਿਸਾਬ ਨਾਲ ਆਪਾਂ ਨਿੱਕੇ ਨਿੱਕੇ ਭਾਅ ਲਿਆਂਦੇ, ਜੈਸ ਨੂੰ ਜਿਹੜੀ ਆ 85,000 ਦੀ ਜਿਹੜੀ ਆ ਮੱਝ ਦੇਵਾਂਗੇ ਆਪਾਂ।
ਹਾਂਜੀ, 85,000 ਦੀ।
ਹਾਂਜੀ, 85,000 ਦੀ ਦੇਵਾਂਗੇ ਜੀ।
ਲਓ ਵੀ 85,000 ਦਾ ਦੋਸਤੋ ਇਹ ਨਗ ਤੁਹਾਨੂੰ ਮਿਲੂਗਾ, ਠੀਕ ਆ ਜੀ।
ਹਾਂਜੀ, ਜਿੱਡੀ ਚੰਗੀ ਮੱਝ ਆ ਜੀ, ਭਾਵੇਂ 95,000 ਦੀ ਵੇਚ ਲਈਏ, ਪਰ ਆਪਾਂ ਇਹ ਆ ਵੀ ਆਪਾਂ ਨਿੱਕੇ ਨਿੱਕੇ ਜਿਸ ਹਿਸਾਬ ਨਾਲ ਆਪਾਂ ਨੂੰ ਮਿਲੇਗਾ, ਆਪਾਂ ਥੋੜੇ ਥੋੜੇ ਮਾਰਜਨ ਨਾਲ 2-2 ਹਜ਼ਾਰ ਨਾਲ ਜਿਹੜਾ ਵਾ ਹਜ਼ਾਰ ਹਜ਼ਾਰ ਨਾਲ ਆਪਾਂ ਮੱਝਾਂ ਦੇਣੀਆਂ ਵਾ, ਵੀ ਭੈਣ ਭਰਾ ਆਉਂਦੇ ਆ ਮਾਣ ਨਾਲ ਕੋਈ ਮੁੜ ਕੇ ਨਾ ਜਾਵੇ।
ਮਗਰ ਕੱਟੀ। ਹਾਂ ਹਾਂ, ਠੀਕ ਆ,
ਪਹਿਲੀ ਵੀਡੀਓ ਪਾਈ, ਬਹੁਤ ਮਾਣ ਬਖਸ਼ਿਆ ਵੀਰਾਂ ਨੇ, ਬਹੁਤ ਵਧੀਆ ਵਧੀਆ ਕਮੈਂਟ ਕੀਤੇ ਵੀਰਾਂ ਨੇ, ਤੇ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ ਵੀ ਆਪਾਂ ਨੂੰ ਇੰਨਾ ਮਾਣ ਬਖਸ਼ਿਆ ਵਾ।
ਬਿਲਕੁਲ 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 ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ। ਲਓ ਵੀ 85,000 ਦੀ ਮੱਝ ਮਿਲ ਜੂਗੀ ਸੋਹਣੇ ਢਾਂਚੇ ਦੇ ਵਿੱਚ, ਸੋਹਣਾ ਥਣ ਲੇਵਾ, ਠੀਕ ਆ ਜੀ। ਇਸ ਵਕਤ 10 ਕਿਲੋ ਦੀ ਮਾਲਕਣ ਆ, 6-7 ਦਿਨਾਂ ਦੀ ਸੂਈ ਆ। ਥਣ ਚੰਗਾ ਮੋਟਾ ਗੋਲ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣਾ, ਤਸੱਲੀਆਂ ਕਰੋ, ਚਵਾਈਆਂ ਕਰੋ।
ਹਾਂਜੀ, ਬਾਕੀ ਵੀਰ ਕੋਈ ਜਿੰਨੇ ਵੀ ਆਉਣਾ ਵਾ ਇੱਥੇ ਆ ਸਕਦਾ ਵਾ, ਫਿਰ ਤੇ ਬਹੁਤ ਹੀ ਵਧੀਆ ਗੱਲ ਆ ਵੀ ਆਪਦੀ ਤਸੱਲੀ ਕਰਕੇ ਖੜੇ। ਜੇ ਨਹੀਂ ਵੀ ਆ ਸਕਦਾ ਤਾਂ ਆਪਾਂ ਆਪਣੀ ਗਾਰੰਟੀ ਤੇ ਜਿਹੜਾ ਵਾ ਮਾਲ ਭੇਜਾਂਗੇ ਜੀ।
ਹਾਂਜੀ ਬਿਲਕੁਲ।
ਹਾਂਜੀ
ਰਾਜਵੀਰ, ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਆ ਭਰਾ।
ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ ਝੋਟੀ ਸੂਣੀ ਆ, ਤੇ ਇਹਦਾ ਕੋਈ 8 ਦਿਨ ਰਹਿੰਦੇ ਆ ਸੂਣ ਦੇ ਵਿੱਚ, 7-8 ਦਿਨ।
ਹਾਂਜੀ, 8-7 ਦਿਨ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵਿਖਾ ਦਿਓ, ਬਹੁਤ ਵਧੀਆ ਝੋਟੀ ਆ।
ਲਓ ਵੀ ਸੋ ਦੋਸਤੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਓ, ਗੋਲ ਸਿੰਗ, ਬਿਲਕੁਲ ਛੋਟਾ ਸਿੰਗ ਤੇ ਬਿਲਕੁਲ ਬਲੈਕ ਆ, ਠੀਕ ਹੈ ਜੀ। ਕੁਝ ਕੁ ਮਗਰ ਜਿਹੜੇ ਪੂਛ ਤੇ ਵਾਲ ਜਿਹੜੇ ਵਾਈਟ ਆ, ਬਾਕੀ ਓਵਰਆਲ ਜਿੰਨੀ ਆਪਾਂ ਸਾਰੀ ਗੱਲ ਕਰੀਏ ਸਾਰੀ ਬਲੈਕ ਆ, ਠੀਕ ਆ। ਅੱਜ ਕਿੰਨੇ ਦਿਨਾਂ ਦੇ ਵਿੱਚ ਚੱਲਣ ਡਈ ਹੈ
ਅੱਜ ਨਹੀਂ, ਇਹ ਮਤਲਬ ਗੱਬਨ ਜੇ ਇਹਦੇ।
ਇਹ? ਗੱਭਣ, ਇਹ ਗੱਭਣ ਆ, ਠੀਕ ਆ,
ਹਾਂਜੀ ਹਾਂਜੀ ਹਾਂਜੀ, ਇਹ ਗੱਬਨ ਜੇ, ਇਹਨੇ ਇਹ ਆ 7-8 ਦਿਨ ਲੈ ਜੂਗੀ ਸੂਣ ਦੇ ਵਿੱਚ।
ਠੀਕ ਆ ਬਈ। ਹਾਂ ਹਾਂ ਹਾਂ,
ਆ ਥੋੜੀ ਜਿਹੀ ਸਾਈਡ ਨਾਲ ਥੋੜੀ ਗੱਬਨ ਦਾ ਕਰਕੇ ਵੀ ਗਿੱਲਾ ਗੁੱਲਾ ਥਾਂ ਮਾਲ ਜ਼ਿਆਦਾ ਸੀ ਤੇ ਗਿੱਲੇ ਗੁੱਲੇ ਥਾਂ ਦਾ ਕਰਕੇ ਥੋੜੀ ਜਿਹੀ ਭਾਲ ਕਰ ਗਈ ਆ ਸਾਈਡ ਨੂੰ ਝੋਟੀ।
ਆ ਮਾੜੀ ਭਲੂਣ ਇੱਧਰ ਨਜ਼ਰ ਆ ਰਹੀ ਆ।
ਹਾਂਜੀ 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 ਹਾਂਜੀ, ਬਾਕੀ ਇਹ ਵੀ ਜਦੋਂ ਬਹਿੰਦੀ ਆ ਉਧਰ ਉਧਰ ਹੀ ਕਰ ਲੈਂਦੀ ਆ ਥੋੜੀ ਜਿਹੀ।
ਲਓ ਵੀ, ਠੀਕ ਆ ਜੀ। ਬਾਕੀ ਦੋਸਤੋ ਬਿਊਟੀ ਬੈਡੀ ਤੁਸੀਂ ਝੋਟੀ ਚੈੱਕ ਕਰ ਲਓ, ਠੀਕ ਆ ਜੀ।
ਹਾਂਜੀ
ਸੋਹਣੀ ਸੁਨੱਖੀ ਝੋਟੀ ਆ, ਕੁੰਡੀ ਚੂਰ ਆ ਤੇ ਸ਼ਾਹੀ ਤੁਸੀਂ ਆ ਵੇਖ ਕੇ ਚੈੱਕ ਕਰੋ, ਮੱਥਾ ਬਿਲਕੁਲ ਬਲੈਕ ਤੇ ਆਹ ਢਾਂਚਾ ਸਰੀਰਕ ਬਣਤਰ ਤੁਸੀਂ ਚੈੱਕ ਕਰ ਲਿਆ ਜੀ।
ਹਾਂਜੀ
ਇੱਕ ਦਿਨ 5, 6, 7।
ਹਾਂਜੀ ਹਾਂਜੀ, ਹਫਤਾ ਤੇ ਬੜੇ ਮਜ਼ੇ ਨਾਲ ਝੋਟੀ ਖੜੂਗੀ ਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਜੇ।
ਹੂੰ ਹੂੰ ਹੂੰ
ਹਾਂਜੀ ਬਾਕੀ ਇਹ ਆ ਵੀ ਲੇਵਾ ਲੂਆ ਬਹੁਤ ਸੋਹਣਾ ਬਣਾਊਗੀ। ਦੁੱਧ ਵੀ ਜਿਹੜਾ ਵਾ ਝੋਟੀ ਜਿਹੜਾ ਵਾ 12-13 ਕਿਲੋ, 12-13 ਕਿਲੋ ਬੜੇ ਮਜ਼ੇ ਨਾਲ ਭਰੂਗੀ ਜੀ। ਹਾਂਜੀ।
ਲਓ ਵੀ।
ਮਾਲਕਾਂ ਨੂੰ ਜਿਨ੍ਹਾਂ ਕੋਲ ਆਪਾਂ ਲਈ, ਉਹ ਤੇ ਕਹਿੰਦੇ ਸੀ ਵੀ ਪਹਿਲੇ ਨੇ ਜਿਹੜਾ ਵਾ 13 ਕਿਲੋ ਦੁੱਧ ਭਰਿਆ ਵਾ।
ਹਾਂ।
ਪਰ ਆਪਾਂ ਐਤਕੀ ਵੀ ਚਲੋ ਇੰਨੀ ਉਮੀਦ ਨਾਲ ਚੱਲ ਪੈਂਦੇ ਆ, ਝੋਟੀ ਬਹੁਤ ਸੋਹਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਬਾਕੀ ਚੰਗੀ ਤਿਆਰ ਹੁੰਦੀ ਹੁੰਦੀ ਆ, ਹਾਲੇ ਹਫਤੇ ਤੱਕ ਤੇ ਕਰਮਾਂ ਵਾਲੀ ਨੇ ਬਹੁਤ ਜ਼ਿਆਦਾ ਬਣ ਜਾਣਾ।
ਲਓ ਜੀ, ਠੀਕ ਆ ਜੀ। ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ, ਥਣਾਂ ਥੁਣਾ ਦੀ ਬਿਲਕੁਲ ਸਫਾਈ ਤੁਸੀਂ ਚੈੱਕ ਕਰ ਲਈ ਹੈ, ਠੀਕ ਆ ਜੀ। ਬਹੁਤ ਸੋਹਣਾ ਥਣ ਦੇ ਵਾ ਤੇ ਨਾਰਮਲ ਦਰਮਿਆਨੀ ਜਿਹੜੀ ਹੈ ਤੁਹਾਨੂੰ ਇੱਧਰ ਇੱਕ ਬਹਿਣੀ ਵਾਲੀ ਸਾਈਡ ਤੇ, ਠੀਕ ਹੈ ਜੀ, ਭਲੂਣ ਭਾ ਨਜ਼ਰ ਆਉਣਗੀਆਂ, ਠੀਕ ਹੈ ਜੀ। ਤੇ ਲੈ ਜੂਗੀ ਦਿਨ ਅਜੇ 5-7 ਦਿਨ, ਸੌਖੀ ਆ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ।
ਚੰਗੀ ਸ਼ੌਕੀਨ ਝੋਟੀ ਆ। ਰਾਜਵੀਰ, ਕੀ ਮੁੱਲ ਰਹੂਗਾ ਇਹਦਾ? ਗੱਬਣ ਟੁੱਕੀ ਮੈਂ ਕਿੰਨੇ ਦੀ ਝੋਟੀ ਦੇ ਰਿਹਾ ਆਪਾਂ?
ਸੰਧੂ ਸਾਹਿਬ, ਜਿੱਡੀ ਚੰਗੀ ਝੋਟੀ ਆ ਜੀ, ਭਾਵੇਂ 1.25 ਲੱਖ ਰੁਪਇਆ ਮੁੱਲ ਕਰ ਲਈਏ, ਝੋਟੀ ਤਾਂ ਵੀ ਵਿਕਦੀ ਆ ਜੀ।
ਹਾਂ ਹਾਂ।
ਠੀਕ ਹੈ ਜੀ, ਪਰ ਆਪਾਂ ਚਲੋ ਭਾਣਾ ਲਈ, ਆਪਾਂ ਭਾਣਾ ਦੇ ਦੇਣੀ ਆ।
ਆ
1,05,000 ਦੀ ਝੋਟੀ ਦੇ ਦਿਆਂਗੇ ਜੀ।
1 ਲੱਖ 5 ਦੀ,
ਹਾਂਜੀ, 1.5 ਦੀ ਝੋਟੀ ਦੇ ਦਿਆਂਗੇ, 2000 ਰੁਪਇਆ ਹੋਰ ਛੱਡ ਦਿਆਂਗੇ, 1.3 ਦੀ ਦੇ ਦਿਆਂਗੇ।
ਇੱਕ ਤਿੰਨ ਦੀ।
ਹਾਂਜੀ
ਲਓ ਵੀ, 1 ਲੱਖ 3 ਦੀ ਇਹ ਯੈਸ ਨੋ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਹੈ ਜੀ। ਸ਼ੌਕੀਨ ਬਹੁਤ ਜ਼ਿਆਦੀ ਹੈ, ਕੋਈ ਭਰਾ ਸ਼ੌਂਕੀਆ ਤੌਰ ਤੇ ਚੰਗਾ ਸ਼ੌਕੀਨ ਪਸ਼ੂ ਲੱਭ ਰਿਹਾ ਤੇ ਸ਼ੌਕੀਨ ਝੋਟੀ ਆ। ਚੱਡੇ ਚੁੱਡੇ ਦੀ ਤੁਸੀਂ ਆ ਦੇਖ ਹੀ ਲਈ ਆ, ਠੀਕ ਆ ਜੀ। ਗਾਂ ਕੱਲਾ ਗੱਲਾਂ ਕਰਮਾਂ ਵਾਲੀ ਗਾਂ ਕਰਾ ਦੂਗੀ, ਠੀਕ ਆ ਜੀ। ਅਜੇ 5-7 ਦਿਨ ਸੂੰਦੀ ਨਹੀਂਗੀ, ਠੀਕ ਆ।
ਹਾਂਜੀ ਹਾਂਜੀ, ਆਹ ਥੋੜੀ ਭਾਲਿਆ ਇਹ ਥੋੜੀ ਚਲੋ ਗਿੱਲੇ ਗੁੱਲੇ, ਹਾਂ ਗੱਭਣ ਡੰਗਰ ਚਲੋ ਉਤਾਂ ਵੀ ਥੋੜੇ ਕਰ ਜਾਂਦੇ ਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਸਿੰਗ ਸੁੰਗ ਦੀ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਆ।
ਬਿਲਕੁਲ ਜੀ, ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ। ਮੁੰਦਰੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ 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 ਹਾਂਜੀ
ਬਹੁਤ ਵਧੀਆ ਨਗ ਹੈ, ਠੀਕ ਆ ਜੀ। ਇੱਕ ਇੱਧਰ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਇੱਕ ਝੋਟੀ ਦਿਖਾ ਦਿੰਨੇ ਆ, ਮੱਝ ਦਿਖਾ ਦਿੰਨੇ ਆ। ਬਹੁਤ ਭਾਰੇ ਜੁੱਸੇ ਦੇ ਵਿੱਚ ਆ, ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ ਆ। ਇਹ ਸੂਈ ਆ?
ਹਾਂਜੀ, ਇਹ ਸੂਈ ਜੀ, ਇਹਨੂੰ ਸੂਈ ਨੂੰ ਅੱਜ ਕੋਈ ਛੇਵਾਂ ਕੁ ਦਿਨ ਹੋ ਗਿਆ ਜੀ, ਪੰਜਵਾਂ ਕੁ ਦਿਨ। ਹਾਲੇ ਬੱਚਾ ਨਾੜ ਤੇ, ਸੁੱਕੇ ਨਾੜ ਤੇ ਬੱਚਾ ਜੀ।
ਠੀਕ ਆ ਜੀ।
ਹਾਂਜੀ
ਪੰਜਾਂ ਛੇਆਂ ਕੁ ਦਿਨ ਸੂਈ, ਮਗਰ ਇਹਦੇ ਕੱਟੀ ਆ ਗਈ।
ਹਾਂਜੀ, ਇਹਦੇ ਮਗਰ ਕੱਟੀ ਆ ਗਈ ਜੀ।
ਠੀਕ ਆ।
ਹਾਂਜੀ,
ਲਓ ਵੀ, ਇਹਦੇ ਮਗਰ ਵੀ ਕੱਟੀ ਆ, ਫੀਮੇਲ ਕਾਫ ਆ, ਠੀਕ ਆ ਜੀ। ਤੇ 5-6 7 ਕੁ ਦਿਨਾਂ ਦੇ ਦੌਰਾਨ ਇਹ ਸੂਈ ਆ। ਬਹੁਤ ਸੋਹਣਾ ਢਾਂਚਾ ਵੇਖੋ ਤੁਸੀਂ ਝੋਟੀ ਦਾ, ਕੱਦ ਬੁੱਤ ਵਾਲੀ ਆ, full heavy body weight, full ਵਜਨ ਲੋਡ। ਕਿੰਨੇ ਕੁ ਹੁਣ ਬੌਲੇ ਤੋਂ ਬਾਹਰ ਆ ਗਈ, ਦੁੱਧ ਕਿੰਨਾ ਕੁ?
ਹੁਣ ਦੁੱਧ ਸਟਾਰਟਿੰਗ ਜਿਹੜੀ ਆ 14 ਤੋਂ ਬਾਹਰ ਚੱਲਣ ਡਈ ਆ।
ਹਾਂਜੀ।
ਠੀਕ ਹੈ ਜੀ, 15 ਹੋ ਜੇ, 14.5 ਹੋ ਜੇ, ਇੰਨੇ ਦੇ ਚੱਲਣ ਡਈ ਜੇ।
ਆ
ਤੇ ਬਾਕੀ ਗੱਲ ਆ ਵੀ ਚਲੋ ਜਿੰਨੀ ਚੰਗੀ ਇਹਦੀ ਸਟਾਰਟਿੰਗ ਆ ਨਾ, ਇਸ ਹਿਸਾਬ ਨਾਲ ਝੋਟੀ ਜਿਹੜੀ ਆ 16 17 16 17 ਵੱਧ ਵੀ ਭਰਾ ਸਕਦੀ ਜੇ ਕੋਈ ਵੀਰ ਸਾਂਭ ਕਰੇ।
ਹਾਂਜੀ। ਹੂੰ ਹੂੰ ਹੂੰ
ਜਿੱਦਾਂ ਬਾਡੀ ਵਜਨ ਆ, ਜਿੱਡੀ ਸੋਹਣੀ ਸੁਨੱਖੀ, ਜਿੱਦਾਂ ਚਵਾਪ ਸਮਾਜ, ਜਿੱਡੀ ਸਟਾਰਟਿੰਗ ਚੰਗੀ ਆ ਨਾ, ਭਰੂਗੀ ਵੀ।
ਹੂੰ
ਬਾਕੀ ਜਿਹੜਾ ਆਪਾਂ ਅੱਜ ਮੌਕੇ ਦੇ ਹਿਸਾਬ ਨਾਲ ਜਿਹੜੀ ਆ ਝੋਟੀ ਦਿਆਂਗੇ ਜੀ।
ਆਪਣੇ ਇੱਥੋਂ ਹੁਣ ਕੋਈ ਮਾੜਾ ਆਨਲਾਈਨ ਸੌਦਾ ਕਰਦਾ ਤੇ 14 14.5 ਦੀ ਗਾਰੰਟੀ ਤਸੱਲੀ।
ਹਾਂਜੀ, 14 ਕਿਲੋ ਦੁੱਧ ਜਿਹੜਾ ਆਪਾਂ ਨੈਟ ਬਿਲਕੁਲ ਚਵਾ ਕੇ ਦੇ ਦਿਆਂਗੇ ਦੋ ਟਾਈਮ ਦਾ।
ਠੀਕ ਆ।
ਹਾਂਜੀ ਹਾਂਜੀ
ਲਓ ਵੀ, ਠੀਕ ਆ ਜੀ। ਹੋਵੇ ਨਾ ਹੋਵੇ ਤਾਂ ਦੋਸਤੋ 15 ਕਿਲੋ ਤੋਂ ਬਾਹਰ ਹੀ ਵਿਖਾਲਾ ਤੇ ਬਾਕੀ 14 ਕਿਲੋ ਜਿਹੜਾ ਨੈਟ ਕਿਸੇ ਭਰਾ ਨੇ ਇੱਥੇ ਚੋ ਕੇ ਤਸੱਲੀ ਕਰ ਲੈਣੀ ਹੈ। 14 ਲੀਟਰ ਤੋਂ ਬਾਹਰ ਵਾਰੀ ਹੈ ਦੁੱਧ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਪੁੱਠੇ ਪਾਠੇ ਤੇ ਚਗਾਠੇ ਚਗੁੱਠੇ ਤੇ ਤੁਸੀਂ ਚੈੱਕ ਕਰ ਲਓ, ਪੂਰੀ ਰਾਜੀ ਆ, ਪੂਰੀ ਕਰਮਾਂ ਵਾਲੀ ਪੂਰੀ ਫੱਬੀ ਖੜੀ ਆ, ਠੀਕ ਆ ਜੀ, ਫੁੱਲ ਵਜਨ ਲੋਡ ਦੇ ਵਿੱਚ।
ਹਾਂਜੀ ਹਾਂਜੀ, ਬਾਕੀ ਹੋਰ ਜਿਹੜੀਆਂ ਮੱਝ ਸਟਾਰਟਿੰਗ ਸਟੂਟਿੰਗ ਬਹੁਤ ਸੋਹਣੀ ਹੈ ਜੀ।
ਹਾਂ
ਬਾਕੀ ਚਵਾ ਪਸਮਾ ਦੀ ਵੀ ਇੱਕ ਨੰਬਰ ਆ।
ਹਾਂ ਵੀ ਚੱਡਾ ਹੀ ਦੱਸਣ ਡਿਆ ਵੀ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਲਾਈ ਖੜੀ ਆ, ਠੀਕ ਆ।
ਹਾਂਜੀ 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 ਹਾਂਜੀ,
ਠੀਕ ਆ। ਤੇ ਇਹਦੇ ਮਗਰ ਰਾਜਵੀਰ ਕੱਟੀ ਆ ਗਈ ਫੀਮੇਲ।
ਹਾਂਜੀ, ਇਹਦੇ ਮਗਰ ਕੱਟੀ ਆ ਗਈ ਸੰਧੂ ਸਾਹਿਬ।
ਬਾਕੀ ਚਵਾਈ ਚਵੂਈ ਦੀ ਭਰਾ ਦੀ ਪੋਲੀ ਬਿਲਕੁਲ।
ਮੈਂ ਨਾ ਜੀ ਬਿਲਕੁਲ ਇੱਕ ਨੰਬਰ ਆ ਜੀ।
ਠੀਕ ਆ ਵੀਰੇ, ਇਹਦਾ ਮੁੱਲ ਕੀ ਕਰਦਾ, ਕਿੰਨੇ ਦੀ ਦੇ ਦਈਏ ਅੱਜ?
ਹਾਂਜੀ ਸੰਧੂ ਸਾਹਿਬ, ਜਿੱਡੀ ਚੰਗੀ ਮੱਝ ਆ ਜੀ, ਭਾਵੇਂ 2 ਲੱਖ ਰੁਪਇਆ ਮੁੱਲ ਕਰੀ ਜਾਈਏ ਤਾਂ ਵੀ ਵਿਕਦੀ ਜੀ, ਪਰ ਆਪਾਂ ਨਾ 2 ਕਰਨਾ ਨਾ 1.75 ਕਰਨਾ।
ਹਾਂਜੀ ਹਾਂ
ਠੀਕ ਹੈ ਜੀ, 1.5 ਲੱਖ ਰੁਪਇਆ ਦਾ ਮੁੱਲ ਜੀ, 1.45 ਦੀ ਜਿਹੜੀ ਆ ਜੈਸ ਨੂੰ ਅੱਜ ਦੇਵਾਂਗੇ ਜੀ।
ਹਾਂਜੀ, 1.45 ਦੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਮੈਂ ਇੱਕ ਵਾਰੀ ਚੈੱਕ ਕਰਵਾ ਵੀਰੇ, ਇੱਕ ਵਾਰੀ ਫੇਰ ਘੁਮਾ ਦੇ ਵੀਰੇ, ਖੋਲ ਕੇ ਇੱਕ ਵਾਰੀ ਫੇਰ ਤੋੜ ਕੇ ਦਿਖਾ ਦੇ। 1,45,000 ਦੀ ਦੋਸਤੋ ਇਹ ਤੁਹਾਨੂੰ ਮਿਲੂਗੀ। ਠੀਕ ਆ ਜੀ, 1.5 ਲੱਖ ਮੁੱਲ ਕਰਨ ਕਰਾਉਣ ਨੂੰ ਕਰ ਲਈਏ, 1.45 ਦੀ।
ਹਾਂਜੀ। ਮੁੱਲ ਕਰਨ ਨੂੰ ਸੰਧੂ ਸਾਹਿਬ ਚਲੋ ਬਾਹਰ ਹੁਣ ਜਿਸ ਹਿਸਾਬ ਨਾਲ ਬਾਜ਼ਾਰ ਹੈ ਨਾ, ਤੇ 2-2 ਲੱਖ ਵੀ ਮੰਗੀ ਜਾਂਦੇ, 2.25 ਵੀ ਮੰਗੀ ਜਾਂਦੇ ਆ।
ਬਾਕੀ ਮੱਝ ਵੇਖੋ ਤੁਸੀਂ। ਆਹ ਆਹ ਸੋ ਭਾਜਾ ਕਰੋ ਜੀ ਅੱਜ, ਠੀਕ ਆ ਜੀ, ਬਿਲਕੁਲ।
ਚਲੋ ਆਪਾਂ ਨੂੰ ਮਾਲ ਜਿਹੜਾ ਭਾਣਾ ਆ, ਆਪਾਂ ਭਾਣਾ ਦੇਣਾ ਜੀ। ਹਾਂਜੀ
ਤੇ ਬਾਕੀ ਚੰਗੇ ਫਾਰਮਰ ਭਰਾ ਕੋਲੇ ਚਲੀ ਗਈ। ਵੈਸੇ ਅੱਜ 5-6 ਦਿਨਾਂ ਦੇ ਦੌਰਾਨ ਹੀ ਆ, ਮੇਰੇ ਮੂਲੇ ਤੋਂ ਚੱਲਣ ਤੋਂ ਬਾਅਦ ਦੁੱਧ ਲਾਊਗੀ ਟਾਪ 15-16 ਲੀਟਰ ਤੋਂ ਬਾਹਰ ਵੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਜੇ ਏਡੀ ਮੱਝ ਨੇ ਇੰਨਾ ਦੁੱਧ ਵੀ ਨਹੀਂ ਦੇਣਾ ਤੇ ਫਿਰ।
ਬਿਲਕੁਲ ਜੀ।
ਹਾਂਜੀ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਆ।
ਲਓ ਵੀ ਠੀਕ ਆ ਜੀ। ਸੋ ਫੁੱਲ ਵਜਨ ਵਜੂਦ ਆ ਮੈਂ ਇਹਦਾ, ਠੀਕ ਆ ਜੀ। ਤੇ 45 ਦੀ ਤੁਹਾਨੂੰ ਲਾਸਟ ਮਿਲ ਜੂਗੀ, 1.5 ਲੱਖ ਮੁੱਲ ਆ ਤੇ 1.45 ਦੀ। ਸੋ ਬਾਕੀ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਵੇਖ ਕੇ ਭਰਾਵਾਂ ਨੇ, ਖਿਡਾਰੀ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਇਧਰੋਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਹਲੋ ਠੀਕ ਹੈ ਜੀ। ਲਓ ਵੀ ਫੁੱਲ ਵਜਨ ਵੇਟ, ਠੀਕ ਆ ਜੀ, ਬੜਾ ਰੋਬ ਰਾਬ ਆ ਝੋਟੀ ਦਾ, ਬਹੁਤ ਪਸੰਦ ਆਊਗੀ ਭਰਾਵਾਂ ਨੂੰ। ਠੀਕ ਆ ਜੀ, ਕਿਸੇ ਭਰਾ ਨੇ ਚੰਗੇ ਪੈਸੇ ਲਾਉਣੇ ਆ ਤੇ 15 ਜਾਂ 15 ਲੀਟਰ ਤੋਂ ਬਾਹਰ ਪਸ਼ੂ ਖਰੀਦਣ ਦੇ ਚਾਹਵਾਨ ਹੋ ਤੁਸੀਂ ਹੱਥ ਪਾ ਸਕਦੇ ਹੋ। ਠੀਕ ਆ ਰਾਜਵੀਰ, ਇਹ ਐਨੀਮਲ ਨੇ ਅੱਜ ਆਪਣੇ ਕੋਲ ਟੋਟਲ 6 ਵੀਰੇ
ਹਾਂਜੀ ਹਾਂਜੀ ਹਾਂਜੀ। ਮਤਲਬ ਵੀਡੀਓ ਤੇ ਆਪਾਂ 6 ਪਾਏ ਆ, ਉਤਰਨ ਤਕਰੀਬਨ ਐਨੀਮਲ ਆਪਣੇ ਕੋਲ ਜਿਹੜੇ ਆ 12 ਤੋਂ 13 ਪਸ਼ੂ ਜਿਹੜੇ ਆਪਣੇ ਕੋਲ ਅੱਜ ਮੌਜੂਦਾ ਘਰੇ ਹੈਗੇ ਆ ਜੀ।
ਹੈਗੇ ਆ ਮੌਕੇ ਤੇ।
ਹਾਂਜੀ ਹਾਂਜੀ। ਉਹ ਮਾਲ ਇਹ ਆ ਵੀ ਹੁਣ ਆਇਆ ਵਾ ਤੇ ਥੋੜੀ ਚਵਾਈ ਜਿਹੜੀ ਉਹਨਾਂ ਦੀ 8-9 ਵਜੇ ਹੋਈ ਆ, ਉਹ ਇਸ ਕਰਕੇ ਅੱਜ ਆਪਾਂ ਵੀਡੀਓ 'ਚ ਨਹੀਂ ਪਾਏ।
ਆ ਹਾਂ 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 ਹਾਂ
ਉਹ ਚਲੋ ਆਪਾਂ ਐਤਵਾਰ ਨੂੰ ਜਾਂ ਸੋਮਵਾਰ ਨੂੰ ਪਾਵਾਂਗੇ। ਪਹਿਲੀ ਗੱਲ ਤੇ ਭੈਣ ਭਰਾਵਾਂ ਦਾ ਬਹੁਤ ਮਾਣ ਆ, ਉਦੋਂ ਦੀ ਵੀਡੀਓ ਤੇ ਜਿਹੜੇ ਆ 10 ਤੋਂ 12 ਪਸ਼ੂ ਸੇਲ ਹੋ ਗਏ ਆ।
ਹੋ ਗਏ ਆ, ਇਸੇ ਤਰ੍ਹਾਂ ਹੀ ਆ।
ਹਾਂਜੀ, ਬਿਨ ਵੇ ਉਦੋਂ। ਹਾਂਜੀ ਹਾਂਜੀ ਹਾਂਜੀ
ਇਹ ਮਾਲ ਆਉਂਦਾ ਤੁਹਾਡੇ ਕੋਲ 8 7 10 ਨਾਲ ਜਿਹੜੇ ਗਿਣਤੀ ਦੇ ਹੁੰਦੇ ਹੁੰਦੇ ਆ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਹੁੰਦੇ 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 ਆ ਜੀ, ਪੱਕੇ ਹੁੰਦੇ ਆ ਜੀ। ਹਾਂਜੀ
ਲਓ ਵੀ ਇਹ ਦੋਸਤੋ ਅੱਜ ਫਾਰਮ ਤੇ ਵੀਰ ਉਹਨਾਂ ਦੇ ਕੋਲ ਪਸ਼ੂ ਸੀਗੇ ਜਿਹੜੇ ਬਿਲਕੁਲ ਰੈਡੀ ਕਰਕੇ ਵੀਰ ਨੇ ਖਿਲਾਰੇ ਸੀਗੇ। ਵੈਸੇ 5-4 ਨਗ ਜਿਹੜੇ ਆ ਉਹ ਇੱਕ ਸਾਈਡ ਤੇ ਹੈਗੇ ਜਿਹੜੇ ਹਜੇ ਤਿਆਰੀ ਤੇ ਨਹੀਂ ਸੀਗੇ, ਅੱਜ ਥੋੜਾ ਲੇਟ ਹੀ ਚਵਾਈਆਂ ਕਰਕੇ ਉਹਨਾਂ ਦੇ ਲਿਆਂਦੇ ਪਏ ਆ। ਕੋਈ 8 ਵਜੇ ਕੋਈ 9 ਵਜੇ ਚਵਾਈਆਂ ਲੇਟ ਹੀ ਹੋਈਆਂ ਨੇ। ਉਹ ਵੀ ਪਸ਼ੂ ਹੈਗੇ ਆ ਕੋਈ 15 16 17 18 ਲੀਟਰ ਵਾਲੀਆਂ ਮੱਝਾਂ ਵੀ ਹੈਗੀਆਂ ਨੇ। ਕੋਈ ਭਰਾ ਸੰਪਰਕ ਤੁਸੀਂ ਕਰ ਲਿਓ ਤੇ ਤੁਹਾਨੂੰ ਪਸ਼ੂ ਦਿਖਾਏ ਜਾਣਗੇ। ਠੀਕ ਆ ਜੀ, ਇੱਥੇ ਆਣ ਕੇ ਕੋਈ ਵੇਖਣਾ ਚਾਹੁੰਦਾ ਉਹ ਵੀ 2-4 ਦਿਨਾਂ ਦੇ ਵਿੱਚ ਪਸ਼ੂ ਆ ਜਾਣਗੇ। ਰਾਜਵੀਰ, ਇੱਕ ਨੰਬਰ ਆਪਣੇ ਘਰ ਤੇ ਸਾਂਝੇ ਵੀਰੇ।
ਸੰਧੂ ਸਾਹਿਬ ਨੰਬਰ ਦੋਨੋਂ ਨੋਟ ਕਰ ਲਿਓ ਜੀ ਵੀਰ। ਤੇ ਇੱਕ ਵੀਰਾਂ ਨੂੰ ਬੇਨਤੀ ਆ ਵੀ ਕਿਸੇ ਵੇਲੇ ਫੋਨ ਚਲੋ ਨਹੀਂ ਚੁੱਕਿਆ ਜਾਂਦਾ ਤੇ ਵੀਰ ਗੁੱਸਾ ਨਾ ਕਰਨ। ਉਦੋਂ ਬਹੁਤਿਆਂ ਵੀਰਾਂ ਨੇ ਗੁੱਸਾ ਕੀਤਾ ਵੀ ਚਲੋ ਸਾਡੇ ਫੋਨ ਨਹੀਂ ਚੱਕੇ ਗਏ।
ਅੱਛਾ ਅੱਛਾ ਅੱਛਾ, ਹੋ ਜਾਂਦਾ,
ਹਾਂਜੀ ਹਾਂਜੀ ਹਾਂਜੀ। ਤੇ ਚਲੋ ਇਹ ਆ ਵੀ ਫੋਨ ਆਏ ਸੀ ਬਹੁਤ ਜ਼ਿਆਦਾ ਸੀ, ਤੇ ਫੋਨ ਜਿਹੜੇ ਵਿੱਚੋਂ ਜਿਹੜਾ ਮਿਸ ਹੋ ਜਾਂਦੇ ਸੀ, ਵਿੱਚ ਕਾਲ ਦੇ ਵਿੱਚ ਕਾਲ ਤੁਰੀ ਜਾਂਦੀ ਸੀ ਤੇ ਬਾਅਦ ਇੰਨੇ ਨੰਬਰ ਵੀ ਜਿਹੜੇ ਆ ਯਾਦ ਨਹੀਂ ਸੀ ਰਹਿੰਦੇ।
ਹਾਂ ਹੋ ਜਾਂਦਾ, ਹੋ ਜਾਂਦਾ ਬਿਲਕੁਲ।
ਹਾਂਜੀ, ਤੇ ਨੰਬਰ ਵੀਰ ਨੋਟ ਕਰ ਲੈਣਾ 98722 92955।
ਤੇ ਇੱਕ ਨੰਬਰ ਆਪਣਾ ਦੂਜਾ ਹੈਗਾ 97814 34600। ਹਾਂਜੀ, ਇਹਨਾਂ ਦੋ ਨੰਬਰਾਂ ਤੇ ਆਪਣੇ ਤੇ ਜਿਹੜਾ ਕਾਲ ਕਰ ਲੈਣ।
ਠੀਕ ਹੈ ਜੀ।
ਹਾਂਜੀ, ਤੇ ਵੀਡੀਓ ਤੋਂ ਬਿਨਾਂ ਵੀ ਜਿਹੜਾ ਮਾਲ ਜਿਹੜਾ ਆਪਣੇ ਕੋਲ 10 12 ਪਸ਼ੂ ਹੁੰਦੇ ਆ ਪੱਕੇ ਹੀ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਇਹ ਗੱਲਾਂ ਬਾਤਾਂ ਸਨ ਦੋਸਤੋ, ਇਹ ਪਸ਼ੂਆਂ ਦੀ ਜਾਣਕਾਰੀ ਸੀ। ਨੰਬਰ ਸਕਰੀਨ ਦੇ ਉੱਤੇ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰੋ। ਜਿੰਨੇ ਵੀਰ ਪੂਰੀ ਵੀਡੀਓ ਵੇਖਦੇ ਆ ਆਪਣੇ ਚੈਨਲ ਤੋਂ, ਠੀਕ ਆ ਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਤੇ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।